ਖਾਲਸਾ ਪੰਥ ਨੇ ਜੋ ਇਹਦਾ ਨਾਂ ਅੱਜ ਤੋਂ ਰੱਖ ਦਿੱਤਾ ਹੈ, ਹੱਦ ਚੌਂਕੀ ਸਰਕਾਰੇ ਖਾਲਸਾ। ਸ੍ਰੀ ਅਖੰਡ ਪਾਠ ਸਾਹਿਬ 29 ਦਸੰਬਰ ਨੂੰ ਦਿਨ ਸ਼ੁੱਕਰਵਾਰ ਨੂੰ ਇਸੇ ਸਥਾਨ ਤੇ ਰੱਖੇ ਜਾਣੇ ਆ ਤੇ 31 ਦਸੰਬਰ ਦਿਨ ਐਤਵਾਰ ਨੂੰ 10 ਵਜੇ ਭੋਗ ਪੈਣਗੇ। ਕਿ ਰਾਗੀ ਢਾਡੀ ਪੰਥ ਦੇ ਜਿਹੜੇ ਮਸ਼ਹੂਰ ਆ, ਜਿਨ੍ਹਾਂ ਦੇ ਨਾਂ ਗਲੇ ਲੱਗਿਆ ਵਾ ਕਿ ਪੰਥ ਦੇ ਮਸ਼ਹੂਰ ਢਾਡੀ ਆ, ਪੰਥ ਦੇ ਮਸ਼ਹੂਰ ਰਾਗੀ ਆ, ਕਵੀਸ਼ਰੀ ਆ, ਉਹਨਾਂ ਨੂੰ ਬੇਨਤੀ ਆ ਕਿ ਜੇ ਉਹ ਸੇਵਾ ਕਰਨ ਚਾਹਣ ਆਪਣੇ ਮਨ ਤੇ, ਉਹ ਵੀ 27 ਤਰੀਕ 5 ਵਜੇ ਤੱਕ ਉਹ 10 ਨੂੰ ਆਪਣਾ ਨੰਬਰ ਦੱਸ ਦੇਣ। ਜਿਹੜੀ ਮੁੱਖ ਬੇਨਤੀ ਆ ਕਿ ਭਾਈ ਅਸੀਂ ਕਿਸੇ ਵੀ ਜਥੇ ਨੂੰ ਕੋਈ ਭੇਟਾ ਨਹੀਂ ਦੇਣੀ। ਜਿਹਦੇ ਮਨ ਵਿੱਚ ਇਹ ਚਾਅ ਆ ਕਿ 200 ਸਾਲਾਂ ਬਾਅਦ ਪੰਥ ਨੂੰ ਇਹ ਜਗ੍ਹਾ ਮਿਲੀ ਆ ਜੋ ਪੰਥ ਦੀ ਸੀ, ਉਹ ਆਉਣ। ਬਾਕੀ ਜਿਹੜੇ ਭੇਟਾ ਵਾਲੇ ਆ ਉਹਨਾਂ ਨੂੰ ਅਸੀਂ ਹੱਥ ਜੋੜਾਂਗੇ।
ਪਰ ਅਸੀਂ ਚਾਹੁੰਦੇ ਆ, ਮਾਫ ਕਰਿਓ, ਸਾਰੇ ਇੱਕ ਬਰਾਬਰ ਆ, ਪਰ ਜਿਨ੍ਹਾਂ ਨੂੰ ਪੰਥ ਪ੍ਰਸਿੱਧ ਢਾਡੀ ਜਥੇ ਕਿਹਾ ਜਾਂਦਾ, ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ ਜਾਂ ਸ੍ਰੀ ਦਰਬਾਰ ਸਾਹਿਬ ਦੇ ਰਾਗੀ ਜਥੇ ਨੇ, ਉਹ ਸੰਪਰਕ ਕਰਨ।
ਜਿਨ੍ਹਾਂ ਨੂੰ ਪੰਥ ਨੇ ਇਹ ਮਾਣ ਦਿੱਤਾ ਹੈ ਕਿ ਇਹ ਪੰਥ ਦੇ ਮਹਾਨ ਢਾਡੀ ਆ, ਇਹ ਪੰਥ ਦੇ ਮਹਾਨ ਰਾਗੀ ਆ, ਸੋ ਅਸੀਂ ਵੀ ਸੋਚਦੇ ਵੀ ਨਾਲ ਦੇਖ ਵੀ ਲਈਏ ਕਿ ਉਹ ਹੀ ਸਿਰਫ ਸਾਤੋਂ ਨਾ ਹੀ ਤਾਂ ਨਹੀਂ ਲੈ ਗਏ, ਪੰਥ ਦੇ ਕੰਮ ਵੀ ਆਉਂਦੇ ਕਿ ਪੰਥ ਉਹਨਾਂ ਦੇ ਕੰਮ ਆਉਂਦਾ ਹੈ।
ਵੱਡੇ ਵੱਡੇ ਪੋਸਟਰਾਂ ਦੇ ਉੱਤੇ ਲੱਗਦੇ ਆ, ਜਿਹੜੇ ਕਹਿੰਦੇ ਆ ਜੀ ਵੀ ਅਸੀਂ 50,000 ਲੈਂਦੇ, 25,000 ਲੈਂਦੇ, ਅੱਜ ਦੇਖਣਾ ਵੀ ਉਹ ਪੰਥ ਲਈ ਵੀ ਕੁਝ ਕਰਦੇ ਆ।
ਫੇਰ ਉਹ ਕੌੜੀ ਗੱਲ ਨਾ ਮੰਨ ਲਵੇ ਕੋਈ, ਜਿਹੜਾ ਤਾਨਾ ਪਹਿਲਾਂ ਮਾਰਿਆ ਸੀ ਵੀ ਹੁਣ ਪਹਿਲਾਂ ਸੰਗਤ ਨੂੰ ਮਾਰਿਆ ਸੀ, ਹੁਣ ਢਾਡੀ ਸਿੰਘਾਂ ਨੂੰ ਮਾਰਤਾ, ਇਹ ਕੋਈ ਤਾਨਾ ਮਿਹਣਾ ਤਾਂ ਨਹੀਂ ਹੈਗਾ?
ਭਾਈ ਇੱਥੇ ਲੰਗਰਾਂ ਦੀ ਆਸ ਰੱਖ ਕੇ ਨਾ ਆਇਓ, ਨਾ ਤਾਂ ਪ੍ਰਸ਼ਾਦਾ ਮਿਲਣਾ, ਨਾ ਬ੍ਰੈਡ ਪਕੌੜੇ ਮਿਲਣੇ, ਪਰ ਹੁਣ ਸਭ ਕੁਝ ਦਵਾਂਗੇ। ਉੱਤੇ ਸਾਹਮਣੇ ਉਹ ਲੱਗਿਆ ਹੋਇਆ ਜੀ ਨਿਸ਼ਾਨ ਸਾਡਾ ਸਰਕਾਰੇ ਖਾਲਸਾ ਦਾ, ਤਾਂ ਇਸ ਨਿਸ਼ਾਨ ਨੂੰ ਵੇਖ ਕੇ ਮੇਰਾ ਵੀਰ ਆਏ ਨਾ ਲੰਘਿਆ ਕਰੋ ਯਾਰ। ਬਹੁਤ ਸਾਰੀਆਂ ਟਰਾਲੀਆਂ ਲੰਘੀਆਂ, ਜਾਂ ਤਾਂ ਇਹਨੂੰ ਅਸੀਂ ਕਹਿ ਲਈਏ ਵੀ ਹਲੇ ਪ੍ਰਚਾਰ ਦੀ ਕਮੀ ਹੈ ਸਾਡੇ 'ਚ, ਜਿਨ੍ਹਾਂ ਨੂੰ ਪਤਾ ਜੇ ਉਹ ਦੇਖ ਕੇ ਅਣਗੌਲਿਆਂ ਕਰਕੇ ਤਾਂ ਫਿਰ ਇਹਨੂੰ ਆਜ਼ਾਦ ਕਰਾਈ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ ਜੀ।
ਖਾਲਸਾ ਪੰਥ ਦੀ ਵਿਰਾਸਤ ਦੀ ਉਹ ਨਿਸ਼ਾਨੀ ਜੋ ਲੰਮੇ ਸਮੇਂ ਤੋਂ ਅਣਗੌਲਿਆਂ ਕੀਤੀ ਗਈ, ਜਿਸ ਦੀ ਸੰਭਾਲ ਨਹੀਂ ਹੋ ਸਕੀ, ਸੋ ਸੇਵਾ ਸੰਭਾਲ ਦੇ ਲਈ ਜੋ ਮੋਰਚਾ ਲੱਗਿਆ ਉਹ ਮੋਰਚਾ ਫਤਿਹ ਹੁੰਦਾ ਹੈ ਤੇ ਉਸ ਦੇ ਸ਼ੁਕਰਾਨੇ ਦੇ ਲਈ ਜੋ ਸਮਾਗਮ 31 ਦਸੰਬਰ ਨੂੰ ਰੱਖਿਆ ਗਿਆ ਉਸ ਦੇ ਸੰਬੰਧ ਦੇ ਵਿੱਚ ਮੋਰਚੇ ਦੇ ਆਗੂ ਸਾਡੇ ਨਾਲ ਮੌਜੂਦ ਹੈ। ਕਿਵੇਂ ਸਮਾਗਮ ਹੋਵੇਗਾ, ਕਿਸ ਤਰ੍ਹਾਂ ਸੰਗਤ ਆਵੇ, ਕਿੱਥੇ ਆਵੇ, ਉਹ ਸਾਰੀ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੋਰਚਾ ਫਤਿਹ ਹੋ ਚੁੱਕਿਆ ਜੀ, ਨਿਸ਼ਾਨਦੇਹੀ ਮਿਲ ਚੁੱਕੀ ਹੈ, ਨਿਸ਼ਾਨ ਲੱਗ ਗਏ। ਹੁਣ ਸਮਾਗਮ ਜਿਹੜਾ ਰੱਖਿਆ ਉਹਦੀ ਰੂਪਰੇਖਾ ਕੀ ਹੋਊਗੀ, ਕਿੱਥੇ ਸੰਗਤ ਆਵੇ, ਕਦੋਂ ਆਵੇ, ਕੀ ਸਾਰਾ ਪ੍ਰਬੰਧ ਰਹੂਗਾ?
ਸੋ ਅਸੀਂ ਜਿਵੇਂ ਕਿ ਸੰਗਤਾਂ ਨੂੰ ਹੁਣ ਤੱਕ ਮੀਡੀਆ ਰਾਹੀਂ ਜੋ ਸਮੇਂ-ਸਮੇਂ ਸਿਰ ਜਾਣਕਾਰੀ ਮਿਲੀ ਆ, ਉਹ ਤੋਂ ਭਲੀ ਭਾਂਤ ਜਾਣੂ ਆ ਸੰਗਤ। ਫਿਰ ਵੀ ਅਸੀਂ ਚਾਹੁੰਦੇ ਕਿ ਇੱਕ ਵਾਰੀ ਇਹ ਦੱਸ ਦਈਏ ਕਿ ਅੱਜ ਜਿੱਥੇ ਅਸੀਂ ਖੜ੍ਹੇ ਆ, ਇਹਦਾ ਨਾਮ ਭਾਵੇਂ ਕਾਗਜ਼ਾਂ ਦੇ ਵਿੱਚ Maharaja Ranjit Singh Heritage Hill Park ਆ, ਕਿਉਂਕਿ ਜਿਹੜੇ ਦੂਰ ਦੁਰੇਡੇ ਤੋਂ ਸੰਗਤਾਂ ਆਉਣੀਆਂ ਹੈ, ਜੇ ਉਹ ਨੈੱਟ ਤੇ ਸਰਚ ਕਰੂੰਗੀਆਂ ਤਾਂ ਇਹ ਜਗ੍ਹਾ ਦਾ ਸਾਰਾ ਨਕਸ਼ਾ ਉਹਨਾਂ ਕੋਲ ਆ ਜਾਏਗਾ, ਉਹਨਾਂ ਦੀ ਲੋਕੇਸ਼ਨ ਆ ਜਾਏਗੀ, ਉਹ ਪਹੁੰਚ ਸਕਦੇ ਆ। ਪਰ ਜੋ ਇੱਥੇ ਮੋਰਚੇ ਦੇ ਵਿੱਚ ਸੰਗਤ ਜੁੜੀ ਆ, ਖਾਲਸਾ ਪੰਥ ਨੇ ਜੋ ਇਹਦਾ ਨਾਂ ਅੱਜ ਤੋਂ ਰੱਖ ਦਿੱਤਾ ਹੈ ਹੱਦ ਚੌਂਕੀ ਸਰਕਾਰੇ ਖਾਲਸਾ, ਇਸ ਨਾਂ ਦੇ ਨਾਲ ਇਹਨੂੰ ਜਾਣਿਆ ਜਾਣਾ ਅੱਗੇ ਤੋਂ। ਸੋ ਉਹ ਜੋ ਮੋਰਚਾ ਚੱਲਿਆ ਸੀ, ਜੋ ਹੋਇਆ, ਇਹ ਸਾਡੇ ਲਈ ਖੁਸ਼ੀ ਦੀ ਗੱਲ ਆ ਸਮੁੱਚੇ ਸਿੱਖ ਜਗਤ ਵਾਸਤੇ ਕਿ ਲਗਭਗ 2 ਸਦੀਆਂ ਤੋਂ ਬਾਅਦ ਇਹ ਜਗ੍ਹਾ ਮੁੜ ਖਾਲਸੇ ਕੋਲ ਆਈ ਆ। ਸੋ 8 ਕਿੱਲੇ ਦੇ ਕਰੀਬ ਇਹ ਜ਼ਮੀਨ ਆ, ਫੈਕਟਰੀ ਦੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਜਿਵੇਂ ਖਾਲਸੇ ਨੇ ਮਿਹਨਤ ਕੀਤੀ ਆ ਸੰਗਤਾਂ ਨੇ, ਉਹ ਜਗ੍ਹਾ ਸਾਡੇ ਕੋਲ ਆ ਚੁੱਕੀ ਆ, ਨਿਸ਼ਾਨਦੇਹੀ ਲੱਗ ਚੁੱਕੀ ਆ। ਸ਼ੁਕਰਾਨੇ ਵਜੋਂ ਸ੍ਰੀ ਅਖੰਡ ਪਾਠ ਸਾਹਿਬ 29 ਦਸੰਬਰ ਨੂੰ ਦਿਨ ਸ਼ੁੱਕਰਵਾਰ ਨੂੰ ਇਸੇ ਸਥਾਨ ਤੇ ਰੱਖੇ ਜਾਣੇ ਆ ਤੇ 31 ਦਸੰਬਰ ਦਿਨ ਐਤਵਾਰ ਨੂੰ 10 ਵਜੇ ਭੋਗ ਪੈਣਗੇ। ਭੋਗ ਤੋਂ ਉਪਰੰਤ ਗੁਰੂ ਘਰ ਦੇ ਕੀਰਤਨੀਏ, ਕਵੀਸ਼ਰੀ, ਢਾਡੀ ਜਥੇ ਇੱਥੇ ਪ੍ਰੋਗਰਾਮ ਲਿਖਿਆ ਜਾਣਾ ਹੈ ਤੇ ਬੁਲਾਰਿਆਂ ਵੱਲੋਂ ਵੀ ਬੋਲਿਆ ਜਾਣਾ ਹੈਗਾ ਸੰਖੇਪ ਦੇ ਵਿੱਚ। ਸੋ ਮੈਂ ਇਹ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਹਾਂ ਕਿ 31 ਦਸੰਬਰ ਜਿੱਥੇ ਅਸੀਂ ਕਦੇ ਪਹਾੜਾਂ ਵਿੱਚ, ਕਦੇ ਸ਼ਿਮਲੇ, ਕਦੇ ਕਿਤੇ ਜਾ ਕੇ ਮਨਾਉਂਦੇ ਆ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਦੁਨੀਆ ਦੇ ਜਿੱਥੇ ਵੀ ਵੱਸਦੀ ਆ, ਜਿਨ੍ਹਾਂ ਦਾ ਪਹੁੰਚਣਾ ਸੰਭਵ ਹੋਵੇ, ਉਹ 31 ਦਸੰਬਰ ਖਾਲਸੇ ਦੀ ਜਿਹੜੀ ਹੱਦ ਚੌਂਕੀ ਆ ਸਰਕਾਰੇ ਖਾਲਸਾ, ਇੱਥੇ ਆ ਕੇ ਮਨਾਓ। ਸੋ ਦੂਸਰੀ ਮੇਰੀ ਬੇਨਤੀ ਇਹ ਆ, ਕਿਉਂਕਿ ਜਿਸ ਹਿਸਾਬ ਨਾਲ ਸੰਗਤ ਦਾ ਉਤਸ਼ਾਹ ਲੱਗਦਾ ਹੈ ਕਿ ਸੰਗਤ ਦਾ ਬਹੁਤ ਗੱਠਜੋੜ ਹੋਵੇਗਾ। ਸੋ ਇੱਥੇ ਕੋਈ ਇੱਥੇ ਕਮੇਟੀ ਨਹੀਂ ਇਸ ਤਰ੍ਹਾਂ ਦੀ, ਨਾ ਹੀ ਕੋਈ ਸੰਸਥਾ ਐਡੀ ਵੱਡੀ ਜਿਹੜੀ ਇਹ ਪ੍ਰੋਗਰਾਮ ਕਰਾ ਰਹੀ ਆ। ਇਹ ਆਮ ਸਿੱਖ ਸੰਗਤ, ਗੁਰੂ ਨਾਨਕ ਨਾਮ ਲੇਵਾ ਸੰਗਤ ਹੈ ਜੋ ਇੱਥੇ ਸਾਰੇ। ਸੋ ਉਹਨਾਂ ਨੂੰ ਇਹ ਬੇਨਤੀ ਆ ਕਿ ਜੇ ਕੋਈ ਸੰਸਥਾ ਲੰਗਰ ਲਾਉਣਾ ਚਾਹੁੰਦੀ ਆ, ਅਸੀਂ ਇਹ ਬੇਨਤੀ ਕਰ ਦਈਏ ਕਿ ਅੱਜ 25 ਤਰੀਕ ਆ ਤੇ 27 ਸ਼ਾਮ ਤੱਕ ਸੰਗਤਾਂ ਦੇ ਫੋਨ ਆਉਂਦੇ ਆ। ਅਸੀਂ ਜੋ ਜਿਨ੍ਹਾਂ ਕੋਲ ਫੋਨ ਆਉਂਦੇ ਆ, ਮੈਂ ਪਹਿਲਾਂ ਤਾਂ ਮੇਰਾ ਖਿਆਲ ਆ ਕਿ ਆਪਣਾ ਫੋਨ ਨੰਬਰ ਦੱਸ ਦੇਵਾਂ, ਕਿਉਂਕਿ ਕਈਆਂ ਕੋਲ ਨਹੀਂ ਹੁੰਦਾ। ਸੋ ਮੇਰਾ ਜੋ ਨੰਬਰ ਹੈਗਾ ਹੈ 93167 12833, 93167 12833। ਸੋ ਸਾਡੀ ਕਮੇਟੀ ਵੱਲੋਂ ਇਹ ਬੇਨਤੀ ਆ ਸਾਰਿਆਂ ਨੂੰ ਕਿ 27 ਤਰੀਕ ਸ਼ਾਮ ਦੇ 5 ਵਜੇ ਤੱਕ ਜਿਹੜੇ ਬੰਦੇ, ਸੰਗਤਾਂ, ਕੋਈ ਸੰਸਥਾਵਾਂ ਲੰਗਰ ਲਾਉਣਾ ਚਾਹੁੰਦੀਆਂ ਜਿਹਾ ਜਿਹਾ ਵੀ, ਉਹ ਕਿਰਪਾ ਕਰਕੇ ਜੇ ਸਾਡੇ ਧਿਆਨ ਵਿੱਚ ਲਿਆ ਦੇਣ ਤਾਂ ਕਿ ਅਸੀਂ ਸਹੀ ਇੰਤਜ਼ਾਮ ਕਰ ਸਕੀਏ। ਉਹ ਤੋਂ ਬਾਅਦ ਇਹ ਦੇਖੋ, ਕਿਸੇ ਦੀ ਨਿੱਜੀ ਚੀਜ਼ ਨਹੀਂ ਹੈਗੀ, ਸਮੁੱਚੇ ਸਿੱਖ ਪੰਥ ਦੀ ਆ। ਇਹ ਵੀ ਖੁਸ਼ੀ ਦੀ ਗੱਲ ਹੈ ਕਿ 2 ਸਦੀਆਂ ਬਾਅਦ ਇਹ ਜਗ੍ਹਾ ਅੱਜ ਪੰਥ ਦੇ ਹੱਥ ਆਈ ਆ। ਇਸ ਖੁਸ਼ੀ ਦੇ ਵਿੱਚ, ਇਸ ਜਸ਼ਨ ਦੇ ਵਿੱਚ ਜਿਹੜੇ ਸਮਾਗਮ ਹੋਣੇ ਆ, ਉਹਨਾਂ ਵਿੱਚ ਸਾਡੀ ਬੇਨਤੀ ਆ ਕਿ ਰਾਗੀ ਢਾਡੀ ਪੰਥ ਦੇ ਜਿਹੜੇ ਮਸ਼ਹੂਰ ਆ, ਜਿਨ੍ਹਾਂ ਦੇ ਨਾਂ ਗਲੇ ਲੱਗਿਆ ਵਾ ਕਿ ਪੰਥ ਦੇ ਮਸ਼ਹੂਰ ਢਾਡੀ ਆ, ਪੰਥ ਦੇ ਮਸ਼ਹੂਰ ਰਾਗੀ ਆ, ਕਵੀਸ਼ਰੀ ਆ, ਉਹਨਾਂ ਨੂੰ ਬੇਨਤੀ ਆ ਕਿ ਜੇ ਉਹ ਸੇਵਾ ਕਰਨ ਚਾਹਣ ਆਪਣੇ ਮਨ ਤੇ, ਉਹ ਵੀ 27 ਤਰੀਕ 5 ਵਜੇ ਤੱਕ ਉਹ 10 ਨੂੰ ਆਪਣਾ ਨੰਬਰ ਦੱਸ ਦੇਣ, ਅਸੀਂ ਤਾਂ ਕਿ ਸਮੇਂ ਦਾ ਉਹਨਾਂ ਦੇ ਨਾਲ ਬਣਾ ਸਕੀਏ ਸਾਰਾ ਪ੍ਰੋਗਰਾਮ। ਸੋ ਜਿਹੜੀ ਮੁੱਖ ਬੇਨਤੀ ਆ ਕਿ ਭਾਈ ਅਸੀਂ ਕਿਸੇ ਵੀ ਜਥੇ ਨੂੰ ਕੋਈ ਭੇਟਾ ਨਹੀਂ ਦੇਣੀ। ਜਿਹਦੇ ਮਨ ਵਿੱਚ ਇਹ ਚਾਅ ਆ ਕਿ 200 ਸਾਲਾਂ ਬਾਅਦ ਪੰਥ ਨੂੰ ਇਹ ਜਗ੍ਹਾ ਮਿਲੀ ਆ ਜੋ ਪੰਥ ਦੀ ਸੀ, ਉਹ ਆਉਣ। ਬਾਕੀ ਜਿਹੜੇ ਭੇਟਾ ਵਾਲੇ ਆ ਉਹਨਾਂ ਨੂੰ ਅਸੀਂ ਹੱਥ ਜੋੜਾਂਗੇ ਤੇ ਜਿਨ੍ਹਾਂ ਨੇ ਆਉਣਾ ਉਹ ਆਪਣੇ ਨਾਂ ਜ਼ਰੂਰ ਲਿਖਾ ਦੇਣ, ਭਾਵੇਂ ਉਹ ਰਾਗੀ ਹੋਵੇ, ਢਾਡੀ ਹੋਵੇ, ਕਵਿਸ਼ਰੀ ਹੋਵੇ। ਜਿਨ੍ਹਾਂ ਨੇ ਇੱਥੇ ਭਾਗ ਲੈਣਾ ਹੈਗਾ ਉਹਨਾਂ ਨੂੰ ਇਹ ਬੇਨਤੀ ਆ। ਲੰਗਰਾਂ ਦੀ ਵੀ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ, ਕਿਸੇ ਨੇ ਪਿੰਡ ਪੱਧਰ ਤੇ ਲਾਉਣਾ, ਕਿਸੇ ਨੇ ਕਿਸੇ ਆਪਣੇ ਡੇਰੇਦਾਰ ਨੇ ਲਾਉਣਾ ਹੈ, ਉਹ ਵੀ ਆਪਣਾ ਬੇਨਤੀ ਆ ਉਹਨਾਂ ਨੂੰ ਵੀ ਨਾਂ ਲਿਖਾ ਦੇਣ। ਸੋ ਅਸੀਂ ਭਾਈ ਭੇਟਾ ਕਿਸੇ ਨੂੰ ਨਾ ਦੇਣ ਜੋਗੇ ਆ, ਨਾ ਦੇਣੀ ਆ, ਨਾ ਸਾਡੀ ਇਹ ਕੰਮ ਆ, ਇਹ ਉਹਨਾਂ ਦੇ ਹੀ ਕੰਮ ਆ ਪੰਥ ਦਾ ਹੀ, ਜਿਨ੍ਹਾਂ ਨੂੰ ਪੰਥ ਨੇ ਇਹ ਮਾਣ ਦਿੱਤਾ ਹੈ ਕਿ ਇਹ ਪੰਥ ਦੇ ਮਹਾਨ ਢਾਡੀ ਆ, ਇਹ ਪੰਥ ਦੇ ਮਹਾਨ ਰਾਗੀ ਆ। ਸੋ ਅਸੀਂ ਵੀ ਸੋਚਦੇ ਵੀ ਨਾਲ ਦੇਖ ਵੀ ਲਈਏ ਕਿ ਉਹ ਹੀ ਸਿਰਫ ਸਾਤੋਂ ਨਾ ਹੀ ਤਾਂ ਨਹੀਂ ਲੈ ਗਏ, ਪੰਥ ਦੇ ਕੰਮ ਵੀ ਆਉਂਦੇ ਕਿ ਪੰਥ ਉਹਨਾਂ ਦੇ ਕੰਮ ਆਉਂਦਾ ਹੈ। ਉਹ ਅਸੀਂ ਜ਼ਰੂਰ ਦੇਖਣਾ ਇਸ ਵਾਰੀ ਕਿ ਕਿਹੜੇ ਕਿਹੜੇ ਬੰਦੇ ਆਉਂਦੇ ਆ, ਸਭ ਨੂੰ ਸਮਾਂ ਦਿੱਤਾ ਜਾਏਗਾ। ਸੋ ਆਪਣਾ ਨਾਂ ਲਿਖਾ ਦੇਣ। ਬਾਕੀ ਸੰਗਤਾਂ ਨੂੰ ਬੇਨਤੀ ਆ ਕਿ 29 ਤੋਂ ਹੀ, ਜਿਸ ਦਿਨ ਤੋਂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਆ ਗਿਆ ਉਰੇ ਪ੍ਰਕਾਸ਼ ਹੋ ਗਿਆ, ਅਖੰਡ ਪਾਠ ਸ਼ੁਰੂ ਹੋ ਗਿਆ, ਉਸੇ ਦਿਨ ਤੋਂ ਹੀ ਜੋ ਲੰਗਰ ਹੈ ਰੁੱਖਾ ਮਿੱਸਾ ਉਹ ਚੱਲਦਾ ਕਰ ਦੇਣਾ ਹੈ ਤੇ ਸੰਗਤਾਂ ਸੇਵਾ ਵੀ ਕਰਨ, ਇੱਥੇ ਆਉਣ ਵੀ। ਤੇ ਬਾਕੀ ਬੇਨਤੀ ਹੈ ਕਿ ਸਹਿਯੋਗ ਨਾਲੇ ਹੋਣਾ ਹੈ। ਖਾਸ ਕਰਕੇ ਮੈਂ ropar ਜ਼ਿਲ੍ਹੇ ਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ, ਕਿਉਂਕਿ ropar ਵਾਸਤੇ ਇੱਕ ਅਲੱਗ ਤੌਰ ਤੇ ਮਾਣ ਦੀ ਗੱਲ ਆ ਕਿ ਇਹ ਜੋ ਹੈਗੀ ਜਗ੍ਹਾ ਇਹ ropar ਦੇ ਹਿੱਸੇ ਆਈ ਆ। ਸੋ ਇੱਕ ਵਾਰ ਫਿਰ ਬੇਨਤੀ ਆ ਪੰਥ ਦੇ ਰਾਗੀਆਂ ਢਾਡੀਆਂ ਨੂੰ ਕਿ ਭਾਈ ਉਹ 27 ਤਰੀਕ ਸ਼ਾਮ 5 ਵਜੇ ਤੱਕ ਉਹ ਸਾਡੇ ਕਮੇਟੀ ਦੇ ਧਿਆਨ ਵਿੱਚ ਆਪਣੇ ਨਾਮ ਲਿਆ ਦੇਣ ਤੇ ਜਿਨ੍ਹਾਂ ਨੇ ਲੰਗਰ ਲਾਉਣਾ, ਜਿਹੋ ਜਿਹਾ ਵੀ ਲਾਉਣਾ ਹੈ,
ਜੋ ਵੀ ਪ੍ਰਬੰਧ ਰਹਿਣਗੇ, ਕੋਈ ਜੋੜਾ ਘਰ ਹੈ, ਕੋਈ ਲੰਗਰ ਹੈ ਜਾਂ ਹੋਰ ਚੀਜ਼ਾਂ ਸਾਰੀਆਂ।
ਹਾਂ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕਰਨੀ ਆ ਉਹਨਾਂ ਨੂੰ ਬੇਨਤੀ ਆ ਕਿ 2 ਦਿਨ ਹੈਗੇ ਸਾਡੇ ਕੋਲ, ਉਦੋਂ ਬਾਅਦ ਅਸੀਂ ਪ੍ਰੋਗਰਾਮ ਉਲੀਕ ਲੈਣਾ, ਉਸ ਹਿਸਾਬੇ ਚੱਲੇਗਾ, ਫਿਰ ਤਬਦੀਲੀ ਕਰਨੀ ਮੁਸ਼ਕਲ ਹੋ ਜਾਂਦੀ ਆ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਆ ਕਿ ਹੁੰਮ ਹਮਾ ਕੇ ਪਹੁੰਚੋ ਤੇ ਜਿਨ੍ਹਾਂ ਨੇ ਸੇਵਾ ਲੈਣੀ ਆ ਉਹ ਵੀ ਅਗਾਊ ਤੌਰ ਤੇ ਸਾਡੇ ਕੋਲ ਕਰ ਦਿਓ। ਔਰ ਮੈਂ ਜਿਹੜੀਆਂ ਨਿਹੰਗ ਜਥੇਬੰਦੀਆਂ ਉਹਨਾਂ ਨੂੰ ਬੇਨਤੀ ਕਰੂੰਗਾ, ਕਿਉਂਕਿ 200 ਸਾਲ ਅਸੀਂ ਸੋਚਦੇ ਆ ਕਿ ਦੁਨੀਆ ਭਰ ਦੇ ਮੀਡੀਆ ਤੇ ਚੱਲਣਾ ਪ੍ਰੋਗਰਾਮ, ਤੇ ਦੁਨੀਆ ਭਰ 'ਚ ਬੈਠਾ ਸਿੱਖ ਮਾਣ ਮਹਿਸੂਸ ਕਰੇ ਕਿ 200 ਸਾਲ ਪਹਿਲਾਂ ਵੀ ਇਹੋ ਜਿਹੀਆਂ ਛਾਉਣੀਆਂ ਸੀ, ਉਹੀ ਘੋੜੇ ਸੀ, ਉਹੀ ਬੰਦੂਕਾਂ ਚੱਕੀ ਫਿਰਦੇ ਸੀ, ਸਿੰਘ ਸ਼ਸਤਰਧਾਰੀ ਸੀ। ਸੋ ਨਿਹੰਗ ਜਥੇਬੰਦੀਆਂ ਨੂੰ ਵੀ ਬੇਨਤੀ ਆ ਕਿ ਜੋੜ ਮੇਲਿਆਂ ਤੋਂ ਵਿਹਲੇ ਹੋ ਜਾਣਾ ਹੈ, ਤੇ ਉਹ ਆਪਣੇ ਜੋ ਘੋੜ ਹੈਗੇ ਸਵਾਰ, ਉਹ ਇੱਥੇ ਲੈ ਕੇ ਆਉਣ ਤਾਂ ਕਿ ਇੱਕ ਉਹੋ ਜਿਹਾ ਮਾਹੌਲ ਸਿਰਜਿਆ ਜਾ ਸਕੇ, ਤਾਂ ਕਿ ਕੌਮ ਦੇ ਵਿੱਚ ਫਿਰ ਮੁੜ ਕੇ ਅਸੀਂ ਜਜ਼ਬਾ ਭਰ ਸਕੀਏ। ਸੋ ਸਾਰੀਆਂ ਸੰਗਤ ਨੂੰ ਬੇਨਤੀ ਆ, ਕਿਸੇ ਨੇ ਕੋਈ ਪ੍ਰੋਗਰਾਮ ਪੁੱਛਣਾ ਹੋਵੇ ਸੋ ਦਾਸ ਦੇ ਫੋਨ ਨੰਬਰ ਤੇ ਜਦ ਮਰਜ਼ੀ ਪੁੱਛ ਸਕਦਾ ਹੈਗਾ।
ਕਿਵੇਂ ਦੇਖਦੇ ਹੋ ਬਾਈ, ਜਦੋਂ ਕੋਈ ਆਪਣੇ ਘਰਾਂ ਦੇ ਵਿੱਚ ਮੰਨ ਲਓ ਕਿਸੇ ਦੀ ਕੋਈ ਜ਼ਮੀਨ ਨਿਕਲ ਆਈ, ਫਿਰ ਨਿਸ਼ਾਨਦੇਹੀ ਅਗਲਾ ਕਰਾਉਂਦਾ, ਹਰੇਕ ਨੂੰ ਦਿਖਾਉਂਦਾ ਜਾ ਕੇ ਫਿਰ ਵੀ ਚੱਲ ਤੈਨੂੰ ਆਪਣੀ ਜ਼ਮੀਨ ਦਿਖਾ ਕੇ ਲਿਆਵਾਂ, ਸਾਡੀ ਜ਼ਮੀਨ ਨਿਕਲੀ ਹੈ ਉੱਥੇ। ਤੇ ਲੱਗਦਾ ਵੀ ਉਤਸ਼ਾਹ ਹੋਣਾ ਚਾਹੀਦਾ ਇਸ ਵਾਰ ਸੰਗਤ ਦੇ ਵਿੱਚ, ਸਾਰਾ ਪੰਥ ਇੱਥੇ ਇਕੱਠਾ ਹੋ ਕੇ ਆਵੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਕਹੇ, ਆਪਣੇ ਬੱਚਿਆਂ ਨੂੰ ਕਹੇ ਵੀ ਚਲੋ ਓਏ, ਖਾਲਸਾ ਪੰਥ ਦੀ 200 ਸਾਲ ਬਾਅਦ ਜ਼ਮੀਨ ਨਿਕਲੀ ਹੈ, ਉਹ ਨਿਸ਼ਾਨਦੇਹੀ ਹੋਈ ਹੈ, ਚਲੋ ਤੁਹਾਨੂੰ ਦਿਖਾ ਕੇ ਲਿਆਵਾਂ।
ਹਾਂ ਬਿਲਕੁਲ ਬਾਈ, ਸਭ ਤੋਂ ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਹਾਂ ਸਮੁੱਚੀ ਪੰਜਾਬੀ ਕੌਮ ਨੂੰ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੂੰ ਦੇਖਿਆ ਜਾਂਦਾ ਵੀ ਆਪਾਂ ਕਹਿੰਦੇ ਹਾਂ ਵੀ sikh border ਸੀ ਖਾਲਸਾ, ਕਿਉਂਕਿ ਸਾਡੇ ਧਰਮ ਚੋਂ ਸੀਗੇ ਉਹ, ਹੈ ਨਾ। ਪਰ ਉਹਨਾਂ ਨੇ ਬਹੁਤ ਸਾਰੇ ਮੰਦਿਰ ਵੀ ਬਣਵਾਏ, ਮਸਜਿਦਾਂ ਬਣਵਾਈਆਂ, ਹਰੇਕ ਧਰਮ ਦੇ ਲਈ, ਹਰੇਕ ਫਿਰਕੇ ਦੇ ਲਈ ਉਹਨਾਂ ਨੇ ਕੰਮ ਕੀਤਾ। ਸੋ ਇਸ ਕਰਕੇ ਇਹ ਪੰਜਾਬੀ ਕੌਮ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। 31 ਦਸੰਬਰ ਨੂੰ ਪ੍ਰੋਗਰਾਮ ਕਰਨ ਜਾ ਰਹੇ ਹਾਂ। ਵੈਸੇ ਤਾਂ ਰਣਜੀਤ ਸਿੰਘ ਜੀ ਹੋਰਾਂ ਨੇ ਪਹਿਲਾਂ ਕਿਹਾ ਸੀਗਾ ਵੀ ਭਾਈ ਇੱਥੇ ਲੰਗਰਾਂ ਦੀ ਆਸ ਰੱਖ ਕੇ ਨਾ ਆਇਓ, ਨਾ ਤਾਂ ਪ੍ਰਸ਼ਾਦਾ ਮਿਲਣਾ ਨਾ ਬ੍ਰੈਡ ਪਕੌੜੇ ਮਿਲਣੇ, ਪਰ ਹੁਣ ਸਭ ਕੁਝ ਦੇਵਾਂਗੇ। ਉਹਦਾ ਕਾਰਨ ਇਹੀ ਹੈ ਵੀ ਭਾਈ ਇਹ ਮੋਰਚਾ ਫਤਿਹ ਹੋ ਗਿਆ। ਜੇ ਉਸ ਦਿਨ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਯਾਰ ਤੁਸੀਂ ਇਸ ਤਰ੍ਹਾਂ ਕਿਉਂ ਕਹਿੰਦੇ, ਜੇ ਉਸ ਦਿਨ ਇਸ ਤਰ੍ਹਾਂ ਦੇ ਨਾ ਵੰਗਾਰ ਪਾਈ ਹੁੰਦੀ, ਨਾ ਹਲੂਣਾ ਦਿੱਤਾ ਹੁੰਦਾ ਨਾ ਕੌਮ ਨੂੰ ਸਰਦਾਰ ਰਣਜੀਤ ਸਿੰਘ ਜੀ ਪਟਿਆਲਾ ਹੋਰਾਂ ਨੇ, ਤਾਂ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਆਉਂਦਾ। ਪਰ ਇਹਨਾਂ ਦੀ ਗੱਲ ਸੁਣ ਕੇ ਹੀ ਬਾਬਾ ਬਖਸ਼ੀਸ਼ ਸਿੰਘ ਜੀ ਕਹਿੰਦੇ ਮੈਂ ਆਇਆ, ਤੇ ਰਜਿੰਦਰਪਾਲ ਸਿੰਘ ਜੀ ਹੋਰਾਂ ਨੇ ਮੋਰਚਾ ਲਗਾ ਲਿਆ, ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਵਿੱਧ ਬਣੀ। ਚਲੋ ਵਾਹਿਗੁਰੂ ਦਾ ਸ਼ੁਕਰਾਨਾ। ਤੇ
ਤੇ ਫਿਰ ਕੌੜੀ ਦਵਾਈ ਵੀ ਕੰਮ ਮਿੱਠਾ ਕਰਦੀ, ਸਰੀਰ ਨੂੰ ਤੰਦਰੁਸਤ ਕਰ ਦਿੰਦੀ ਆ।
ਬਿਲਕੁਲ ਬਿਲਕੁਲ ਜੀ, ਹਾਂ। ਤੇ ਉਹ ਉਸ ਦਿਨ ਲੰਗਰ ਵੀ ਗੁਰੂ ਦੇ ਅਟੁੱਟ ਵਰਤਣਗੇ ਸਵੇਰ ਤੋਂ ਹੀ। ਤਾਂ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਵੀ ਤੁਸੀਂ ਜ਼ਰੂਰ ਪਹੁੰਚੋ, ਤੇ ਰਾਗੀ ਜਥਿਆਂ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ ਵੀ ਕੌਮ ਦੇ ਜਿਹੜੇ ਮਹਾਨ ਉਹ ਲੋਕਲ ਤਾਂ ਅਸੀਂ ਕਰ ਸਕਦੇ ਹਾਂ, ਜਾਂ ਹੁਣ ਮੰਨ ਲਓ ਇਹਨਾਂ ਨੂੰ ਤਾਂ 200 ਫੋਨ ਆ ਜਾਊਗਾ ਵੀ ਮੈਂ ਵੀ ਕਰਨਾ ਚਾਹੁੰਦਾ, ਪਰ ਅਸੀਂ ਚਾਹੁੰਦੇ ਹਾਂ, ਮਾਫ ਕਰਿਓ, ਸਾਰੇ ਇੱਕ ਬਰਾਬਰ ਆ, ਪਰ ਜਿਨ੍ਹਾਂ ਨੂੰ ਪੰਥ ਪ੍ਰਸਿੱਧ ਢਾਡੀ ਜਥੇ ਕਿਹਾ ਜਾਂਦਾ, ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ, ਜਾਂ ਸ੍ਰੀ ਦਰਬਾਰ ਸਾਹਿਬ ਦੇ ਰਾਗੀ ਜਥੇ ਨੇ, ਉਹ ਸੰਪਰਕ ਕਰਨ। ਮੈਂ ਤਾਂ ਕਹਿੰਦਾ, ਕਿਉਂਕਿ ਦੂਜੇ ਤਾਂ ਬਾਈ ਇੰਨਾ ਸਮਾਂ ਦੇਣਾ ਉਹ ਵੀ ਨਹੀਂ ਹੋਊਗਾ, ਹੈ ਨਾ, ਸਾਡੇ ਕੋਲ ਇੰਨੇ ਕੁ ਸਮੇਂ ਦੀ ਘਾਟ ਰਹਿ ਜੂਗੀ, ਜਾਂ ਤਾਂ ਇਹ 5 ਦਿਨ ਪ੍ਰੋਗਰਾਮ ਚੱਲਦਾ। ਜਿਨ੍ਹਾਂ ਨੂੰ ਵੱਡੇ ਵੱਡੇ ਪੋਸਟਰਾਂ ਦੇ ਉੱਤੇ ਲੱਗਦੇ ਆ, ਜਿਹੜੇ ਕਹਿੰਦੇ ਆ ਜੀ ਵੀ ਅਸੀਂ 50,000 ਲੈਂਦੇ, 25,000 ਲੈਂਦੇ, ਅੱਜ ਦੇਖਣਾ ਵੀ ਉਹ ਪੰਥ ਲਈ ਵੀ ਕੁਝ ਕਰਦੇ ਆ। ਤਾਂ ਆਪਣੇ ਆਪ ਤੁਸੀਂ ਸਰਦਾਰ ਰਣਜੀਤ ਸਿੰਘ ਜੀ ਪਟਿਆਲਾ ਹੋਰਾਂ ਦਾ ਨੰਬਰ ਹੈ 9316712833, ਇਹਦੇ 'ਤੇ ਸੰਪਰਕ ਕਰਕੇ ਤਾਂ ਜ਼ਰੂਰ ਤੁਸੀਂ ਇਹਨਾਂ ਨਾਲ ਜਿਹੜਾ ਰਾਬਤਾ ਰੱਖਿਓ, ਤੇ ਤਾਂ ਜੋ ਸਮਾਂ ਅਸੀਂ ਬਣਾ ਸਕੀਏ। ਤੇ ਇੱਕ ਵਾਰ ਜ਼ਰੂਰ ਦਿਖਾ ਦਈਏ, ਗੁਰਪ੍ਰੀਤ ਦਿਖਾ ਦਿਓ ਸਾਰਿਆਂ ਨੂੰ, ਆਹ ਸੜਕ ਹੈ ਜੀ। ਇਹ ਜਦੋਂ ਆਪਾਂ ਸਤਲੁਜ ਦਰਿਆ ਤੋਂ ਹੈੱਡ ਤੋਂ ਜਦੋਂ ਆਪਾਂ ਨੂਰਪੁਰ ਬੇਦੀ ਨੂੰ ਹੋ ਕੇ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ, ਤਾਂ ਜਾਂ ਅਨੰਦਪੁਰ ਸਾਹਿਬ ਤੋਂ ਆਉਂਦੇ ਹਾਂ ਆਪਾਂ, ਜਦੋਂ ropar ਪਹੁੰਚਦੇ ਹੀ ਹਾਂ ਹੈੱਡ ਦੇ ਉੱਤੇ, ਤਾਂ ਬਿਲਕੁਲ ਨਾਲ ਤੁਸੀਂ ਸੱਜੇ ਪਾਸੇ ਦੇਖਦੇ ਆਇਓ। ਜਦੋਂ ਅਨੰਦਪੁਰ ਸਾਹਿਬ ਤੋਂ ਜਾਓਗੇ ਸੱਜੇ ਪਾਸੇ, ਜਦੋਂ ropar ਤੋਂ ਅਨੰਦਪੁਰ ਸਾਹਿਬ ਵੱਲ ਨੂੰ ਜਾਓਗੇ ਤਾਂ ਖੱਬੇ ਪਾਸੇ। ਉੱਤੇ ਸਾਹਮਣੇ ਉਹ ਲੱਗਿਆ ਹੋਇਆ ਜੀ ਨਿਸ਼ਾਨ ਸਾਡਾ ਸਰਕਾਰੇ ਖਾਲਸਾ ਦਾ। ਤਾਂ ਇਸ ਨਿਸ਼ਾਨ ਨੂੰ ਵੇਖ ਕੇ ਮੇਰਾ ਵੀਰ ਆਏ ਨਾ ਲੰਘਿਆ ਕਰੋ ਯਾਰ। ਬਹੁਤ ਸਾਰੀਆਂ ਟਰਾਲੀਆਂ ਲੰਘੀਆਂ, ਜਾਂ ਤਾਂ ਇਹਨੂੰ ਅਸੀਂ ਕਹਿ ਲਈਏ ਵੀ ਹਲੇ ਪ੍ਰਚਾਰ ਦੀ ਕਮੀ ਹੈ ਸਾਡੇ 'ਚ। ਜਿਨ੍ਹਾਂ ਨੂੰ ਪਤਾ, ਜੇ ਉਹ ਦੇਖ ਕੇ ਅਣਗੌਲਿਆਂ ਕਰਕੇ, ਤਾਂ ਫਿਰ ਇਹਨੂੰ ਆਜ਼ਾਦ ਕਰਾਈ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ ਜੀ, ਮੇਰਾ ਖਿਆਲ ਹੈ ਨਾ ਜੀ। ਹਾਂਜੀ, ਤਾਂ
ਬਹੁਤ ਸਾਰੇ ਟਰਾਲੀਆਂ ਆ ਵੀ ਰਹੀਆਂ, ਬਹੁਤ ਸਾਰੇ ਨੌਜਵਾਨ ਸਾਨੂੰ ਵੀ ਇੱਥੇ ਮਿਲੇ ਜਿਹੜੇ ਆ ਕੇ ਨੌਜਵਾਨ ਮੱਥਾ ਟੇਕ ਕੇ ਉੱਥੇ ਦਰਸ਼ਨ ਕਰਕੇ ਆਏ ਆ। ਤੇ ਬਹੁਤ ਸਾਰੀ ਟਰਾਲੀਆਂ ਜਿਹੜੀ ਹੁਣ ਜਾ ਰਹੀਆਂ ਸ਼ਹੀਦਾਂ ਨੂੰ ਨਤਮਸਤਕ ਹੋਣ ਲਈ ਰੁਕ ਕੇ ਵੀ ਜਾ ਰਹੀਆਂ, ਪਰ ਜਿਹੜੇ ਨਹੀਂ ਆ ਸਕੇ ਅਜੇ ਤੱਕ, ਕਿਉਂਕਿ nishan sahib ਪ੍ਰਤੀਕ ਇਸ ਚੀਜ਼ ਦਾ ਹੁੰਦਾ ਵੀ ਇੱਥੇ ਨਿਸ਼ਾਨ ਲੱਗਿਆ, ਇਹ ਜ਼ਰੂਰ ਕੋਈ ਗੁਰੂ ਘਰ ਹੈ ਇੱਥੇ ਜਾਂ ਕਿਸੇ ਨੇ ਸ਼ਰਨ ਲੈਣੀ ਆ, ਉਹ ਚੀਜ਼ਾਂ ਦੇ ਪ੍ਰਤੀਕ ਹੁੰਦਾ।
ਹਾਂਜੀ।
ਕੀ ਸਮਝਦੇ ਹੋ ਵੀ ਜ਼ਰੂਰ ਇੱਥੇ ਇਸ nishan sahib ਨੂੰ ਦੇਖ ਕੇ ਨਿਸ਼ਾਨੀ ਨੂੰ ਆਉਣਾ ਚਾਹੀਦਾ?
ਬਿਲਕੁਲ ਆਉਣਾ ਚਾਹੀਦਾ ਬਾਈ, ਇਸ ਨਿਸ਼ਾਨੀ ਨੂੰ ਦੇਖ ਕੇ ਰੁਕੋ। ਤੇ ਮੈਂ ਉਹੀ ਗੱਲ ਕਰਦਾ ਵੀ ਜੇ ਤਾਂ ਸਾਡੇ ਦੁਆਰਾ ਪ੍ਰਚਾਰ 'ਚ ਕਮੀ ਰਹੀ, ਅਸੀਂ ਹੋਰ ਪ੍ਰਚਾਰ ਕਰਾਂਗੇ, ਪਰ ਜੇ ਤੁਹਾਨੂੰ ਪਤਾ ਤੁਸੀਂ ਦੇਖ ਕੇ ਲੰਘ ਜਾਂਦੇ ਹੋ ਤਾਂ ਇਸ ਤੋਂ ਵੱਡੀ ਸ਼ਰਮ ਦੀ ਗੱਲ ਨਹੀਂ ਹੈਗੀ ਸਾਡੇ ਲਈ ਕੋਈ, ਵੀ ਸਾਡੇ ਰਾਜੇ ਦੀ ਗੱਲ ਹੋਵੇ, ਉਸ ਮਹਾਰਾਜ ਦੀ ਜਿਹਨੂੰ ਅੱਜ ਯਾਦ ਕੀਤਾ ਜਾਂਦਾ, ਜਿਹਨੂੰ ਅੱਜ ਕਿਹਾ ਜਾਂਦਾ ਵੀ ਜੇ ਸਰਕਾਰ ਹੋਵੇ ਤਾਂ ਉਹੀ ਜਿਹੀ ਸਰਕਾਰ ਹੋਵੇ, ਅਜਿਹੀਆਂ ਲਾਹਨਤੀ ਸਰਕਾਰਾਂ ਨਾ ਹੋਵੇ। ਤੇ ਜੇ ਅੱਜ ਉਹਦੀ ਕੋਈ ਜਗ੍ਹਾ ਨੂੰ ਯਾਰ ਆਜ਼ਾਦ ਕਰਵਾਇਆ ਗਿਆ, ਮੋਰਚਾ ਲੱਗਿਆ ਬਕਾਇਦਾ, ਇੱਥੇ ਬੈਠੇ ਰਹੇ ਆ ਸਾਰੇ ਹਨਾ ਸੰਗਤ, ਤਾਂ ਉਹ ਤੁਸੀਂ ਉਦੋਂ ਨਹੀਂ ਪਹੁੰਚ ਸਕੇ, ਤਾਂ ਹੁਣ ਤਾਂ ਜੇ ਤੁਹਾਨੂੰ ਪਤਾ ਏ ਤਾਂ ਰੁਕ ਕੇ ਜਾਇਆ ਕਰੋ। ਹਰੇਕ ਬੰਦੇ ਨੂੰ ਅਸੀਂ ਬੇਨਤੀ ਕਰਦੇ ਸੰਗਤਾਂ ਨੂੰ, ਅਸੀਂ ਹੁਣ ਰਾਹ ਵੀ ਦੱਸਤਾ ਤੁਹਾਨੂੰ, ਇੱਥੇ ਬੋਰਡ ਵੀ ਲਗਾ ਦਾਂਗੇ ਵੱਡਾ, ਤਾਂ ਜੋ ਇੱਥੇ ਇੱਕ ਲਗਾ ਦਈਏ ਜੇ ਆਪਾਂ ਫਲੈਕਸ ਹਨਾ।
ਬਿਲਕੁਲ ਬਿਲਕੁਲ ਜੀ,
ਹਾਂ,
ਕਿਵੇਂ ਦੇਖਦੇ ਹੋ ਜੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਬਾਈ ਹੋਰਾਂ ਨੇ ਵੀ ਗੱਲ ਕੀਤੀ ਵੀ ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਜਿਹੜਾ ਕਮਿਊਨਿਟੀ ਦੇ ਲੋਕ ਖੁਸ਼ੀ-ਖੁਸ਼ੀ ਰਹਿੰਦੇ ਸੀ। ਹੁਣ ਸੱਦਾ ਵੀ ਸਾਰਿਆਂ ਨੂੰ ਹੈਗਾ ਫਿਰ ਉਸ ਹਿਸਾਬ ਨਾਲ।
ਬਿਲਕੁਲ ਬਿਲਕੁਲ। ਜੋ ਇਨਸਾਫ ਪਸੰਦ ਲੋਕ ਆ, ਜਿਨ੍ਹਾਂ ਨੂੰ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਕਈ ਰਾਜ ਸੀ, ਉਹ ਸਾਰੇ ਆਉਣ। ਸੋ ਰਾਗੀਆਂ ਨੂੰ ਮੈਂ ਬੇਨਤੀ ਕਰਦਾ ਢਾਡੀਆਂ ਨੂੰ, ਕਿਉਂਕਿ jagdeep singh thali ਜੀ ਨੇ ਬੇਨਤੀ ਕਰੀ ਆ ਕਿ ਲੋਕਲ ਅਸੀਂ ਬੁਲਾ ਸਕਦੇ ਆ, ਜੋ ਗੁਰੂ ਦਾ ਸ਼ਬਦ ਦਾ ਕੀਰਤਨ ਕਰਦਾ ਸਾਰੇ ਮਹਾਨ ਆ, ਪਰ ਕੁਝ ਲੋਕਾਂ ਦੇ ਨਾਮ ਨਾਲ ਜੁੜਿਆ ਹੁੰਦਾ ਹੈ ਕਿ ਪੰਥ ਦੇ ਮਹਾਨ ਰਾਗੀ, ਪੰਥ ਦੇ ਮਹਾਨ ਢਾਡੀ।
ਸਤਿਕਾਰਯੋਗ ਹੈ ਜੀ।
ਮੈਂ ਰਾਗੀਆਂ ਢਾਡੀਆਂ ਨੂੰ ਇਹ ਬੇਨਤੀ ਕਰੂੰਗਾ ਜਿਨ੍ਹਾਂ ਦੇ ਨਾਮ ਨਾਲ ਮਹਾਨ ਲੱਗ ਚੁੱਕਿਆ, ਕਿਉਂਕਿ ਮੈਂ ਹੋਰ ਸੰਗਤਾਂ ਨੂੰ ਵੀ ਬੇਨਤੀ ਕਰਦਾ ਜਿੰਨੇ ਵੀ ਸੁਣਦੇ ਆ ਕਿ ਜਦੋਂ ਤੁਸੀਂ ਦਰਬਾਰ ਸਾਹਿਬ 'ਚ ਗਏ ਨਾ, ਉੱਥੇ ਇੱਕ ਅਜਾਇਬ ਘਰ ਬਣਿਆ ਵਾ।
ਜਿਹੜੇ ਗੋਲਡ ਮੈਡਲਿਸਟ ਆਉਂਦੇ ਆ।
ਅਜਾਇਬ ਘਰ ਦੇ ਵਿੱਚ ਇੱਕ ਫੋਟੋ ਲੱਗੀ ਹੋਈ ਆ ਰਾਗੀ ਹੀਰਾ ਸਿੰਘ ਦੀ। ਮੈਂ ਸਭ ਨੂੰ ਬੇਨਤੀ ਕਰਦਾ ਤੁਹਾਡੇ punjabi lok channel ਜਰੀਏ, ਗਿਆਨੀ ਹੀਰਾ ਸਿੰਘ ਦੇ ਜਿਹੜਾ ਰਾਗੀ ਦੇ ਉੱਥੇ ਜਾਓਗੇ ਤਾਂ ਗੌਰ ਦੇ ਨਾਲ ਦਰਸ਼ਨ ਕਰਕੇ ਆਇਓ, ਖਾਸ ਕਰ ਰਾਗੀ ਢਾਡੀ ਜਿਹੜੇ।
ਇਹ ਇੱਕ ਇਤਿਹਾਸਕ ਗੱਲ ਹੈ ਕਿ ਗਿਆਨੀ ਹੀਰਾ ਸਿੰਘ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਦੇ ਸੀ ਔਰ ਇੰਨਾ ਮਗਨ ਹੋ ਕੇ ਕਰਦੇ ਸੀ, ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਹਾਜ਼ਰੀ ਭਰਨ ਆਏ, ਉਹ ਕੀਰਤਨ ਸੁਣਨ ਲੱਗੇ ਬੈਠ ਕੇ, ਅੱਜ ਜਿਨ੍ਹਾਂ ਦੇ ਨਾਂ ਤੇ ਇਹ ਜਗ੍ਹਾ ਹੈ। ਉਹ ਬੈਠੇ ਰਹੇ ਬੈਠੇ ਰਹੇ, ਸਮਾਂ ਹੋ ਗਿਆ, ਉਹਨਾਂ ਦੇ ਪੀਏ ਨੇ ਆਣ ਕੇ ਹਲੂਣਿਆ ਕਿ ਜੀ ਅੱਜ ਦੇ ਪ੍ਰੋਗਰਾਮ ਬਹੁਤ ਨੇ ਡੈਰੀ ਵਿੱਚ, ਤੁਸੀਂ ਉੱਠੋ। ਉਹ ਕਹਿੰਦੇ ਵੀ ਹੁਣ ਉੱਠ ਨਹੀਂ ਹੋਣਾ, ਜਦੋਂ ਤੱਕ ਗਿਆਨੀ ਹੀਰਾ ਸਿੰਘ ਰਾਗੀ ਕੀਰਤਨ ਕਰਨਗੇ ਮੈਂ ਬੈਠਾ ਰਹਿਣਾ, ਸਾਰੇ ਪ੍ਰੋਗਰਾਮ ਕੈਂਸਲ ਕਰ ਦਿਓ। ਜਦੋਂ ਮਹਾਰਾਜਾ ਰਣਜੀਤ ਸਿੰਘ ਉੱਠੇ, ਉਹ ਗਿਆਨੀ ਹੀਰਾ ਸਿੰਘ ਨੇ ਕੀਰਤਨ ਦੀ ਸਮਾਪਤੀ ਕਰੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਬੁਲਾਇਆ, ਕਹਿੰਦੇ ਵੀ ਅੱਜ ਮੇਰੇ ਨਾਲ ਹੋਇਆ ਕਿ ਮੈਂ ਕਿਤੇ ਗਿਆ ਨਹੀਂ, ਪਰ ਮੈਂ ਚਾਹੁੰਦਾ ਹੈ ਕਿ ਪਹਿਲਾਂ ਤਾਂ ਤੂੰ ਮੰਗ ਜੋ ਮੰਗਣਾ ਹੈ ਮੇਰੇ ਤੋਂ, ਤੇ ਦੂਸਰੀ ਮੇਰੀ ਇਹ ਬੇਨਤੀ ਹੈ ਕਿ ਤੂੰ ਮੇਰੇ ਦਰਬਾਰ ਵਿੱਚ ਕੀਰਤਨ ਕਰ ਆਣ ਕੇ, ਇੱਕ ਦਿਨ ਰੱਖ ਹਫ਼ਤੇ ਦਾ। ਗਿਆਨੀ ਹੀਰਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ, ਪਹਿਲਾਂ ਤਾਂ ਜੋ ਤੁਸੀਂ ਕਿਹਾ ਹੈ ਕਿ ਜੋ ਮੰਗ ਮੰਗਣਾ ਹੈ ਉਹ ਲਫ਼ਜ਼ ਆਪਣੇ ਵਾਪਸ ਲਓ। ਇੱਕ ਰਾਜੇ ਨੂੰ ਕਹਿਣਾ, ਇੱਕ ਰਾਗੀ ਨੇ, ਉਹ ਕਹਿੰਦਾ ਕਿ ਮੇਰੇ ਘਰ ਦਾ ਖਰਚਾ 2 ਰੁਪਈਏ ਆ ਪੂਰੇ ਦਿਨ ਦਾ, ਕਿਉਂਕਿ ਉਹਨਾਂ 'ਚ 2 ਰੁਪਈਏ ਬਹੁਤ ਹੁੰਦੇ ਸੀ। 2 ਰੁਪਈਏ ਗੱਲ ਮੈਂ ਭੁੱਖ ਨੰਗ ਨਹੀਂ ਖੜਾਉਂਦਾ, ਕਹਿੰਦਾ ਸ਼ਾਹੀ ਠਾਠ ਖਰਚਾ ਕਰਦਾ ਹੈ। ਮੈਂ ਜਾਣ ਲੱਗਿਆ ਜੋ ਸੰਗਤ ਭੇਟਾ ਦਿੰਦੀ ਆ ਉਹ 2 ਰੁਪਈਏ ਆਪਣੇ ਬੋਝੇ 'ਚ ਪਾਉਂਦਾ ਹੈ, ਬਾਕੀ ਸਾਰੀ ਮਾਇਆ ਦਰਬਾਰ ਸਾਹਿਬ ਦੀ ਗੋਲਕ ਵਿੱਚ ਪਾ ਦਿੰਦਾ ਹੈ ਕਿ ਮੈਨੂੰ ਕੋਈ ਭੁੱਖ ਨਹੀਂ ਹੈਗੀ। ਦੂਸਰੀ ਗੱਲ, ਮੈਂ ਇਸ ਦਰਬਾਰ ਵਿੱਚ ਕੀਰਤਨ ਕਰਦਾ ਹੈ, ਗੁਰੂ ਰਾਮਦਾਸ ਦਾ ਦਰਬਾਰ ਆ, ਜੇ ਕੋਈ ਇਹ ਤੋਂ ਬੜਾ ਦਰਬਾਰ ਹੋਊਗਾ ਉੱਥੇ ਮੈਂ ਜ਼ਰੂਰ ਕੀਰਤਨ ਕਰਨ ਜਾਊਂਗਾ। ਇਹ ਦੱਸ ਕੇ ਤੇਰਾ ਦਰਬਾਰ ਹੀ ਤੋਂ ਵੱਡਾ ਕਿ ਛੋਟਾ ਹੈ? ਮਹਾਰਾਜਾ ਰਣਜੀਤ ਸਿੰਘ ਨੇ ਪੈਰੀਂ ਹੱਥ ਲਾਇਆ ਗਿਆਨੀ ਹੀਰਾ ਸਿੰਘ ਦੇ, ਕਿਉਂਕਿ ਉਹਨਾਂ ਕੋਲ ਸਬਰ ਸੀ, ਸੰਤੋਖ ਸੀ। ਅੱਜ ਵੀ ਉਹਦੀ ਫੋਟੋ ਲੱਗੀ ਵੀ ਆ। ਮੈਂ ਰਾਗੀਆਂ ਢਾਡੀਆਂ ਨੂੰ ਬੇਨਤੀ ਕਰਦਾ ਹੈ ਕਿ ਜਿਹੜਾ ਤੁਸੀਂ ਨਾ ਮਤਲਬ ਮਹਾਨ ਹੋਣੇ ਦਾ ਤੁਹਾਨੂੰ ਪੰਥ ਨੇ ਇਹ ਦਿੱਤਾ ਹੈ ਇੱਕ ਦਰਜਾ, ਹਾਂ ਅਸੀਂ ਵੀ ਇਹ ਦੇਖਣਾ, ਸੰਗਤ ਨੇ ਵੀ ਦੇਖਣਾ ਹੈ ਕਿ ਤੁਸੀਂ, ਮੈਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਇੱਥੇ ਕੀਰਤਨ ਕਰਨ ਜਿਹਨੇ ਆਉਣਾ ਹੈ, ਢਾਡੀਆਂ ਨੇ, ਰਾਗੀਆਂ ਨੇ, ਸਾਡੇ ਕੋਲ ਪੈਸਾ ਕੋਈ ਨਹੀਂ ਹੈਗਾ, ਨਾ ਸਾਡੇ ਕੋਲ ਕੋਈ ਕਮੇਟੀ ਆ, ਨਾ ਕੋਈ ਫੰਡ ਆ। ਸੋ ਇਹ ਗੱਲ ਹੈਗੀ ਆ ਕਿ ਜੇ ਤੁਸੀਂ ਭਾਈ ਆਪਣਾ ਨਾਂ ਦਰਜ ਕਰਾਉਣਾ ਉਵੇਂ ਗਿਆਨੀ ਹੀਰਾ ਸਿੰਘ ਵਾਂਗ, ਫਿਰ ਤੁਸੀਂ ਜ਼ਰੂਰ ਆਇਓ, ਤੇ ਜਿਹਨੂੰ ਭਾਈ ਮਾਇਆ ਦੀ ਲੋੜ ਆ ਉਹਨਾਂ ਤੋਂ ਅਸੀਂ ਹੱਥ ਜੋੜਦੇ ਆ।
ਸੋ ਗਿਆਨੀ ਹੀਰਾ ਸਿੰਘਾਂ ਦੇ ਵਾਰਸਾਂ ਨੂੰ ਜਿਹੜਾ ਸੱਦਾ ਹੈ ਇਸ ਥਾਂ ਦੇ ਉੱਤੇ ਬਾਈ।
ਬਿਲਕੁਲ, ਔਰ ਗੱਲ ਬਹੁਤ ਵਧੀਆ ਕੀਤੀ। ਇੱਥੇ ਵੀ ਕੋਈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਥੋੜ੍ਹੀ ਇੱਥੇ ਕੀਰਤਨ ਆਉਣਾ, ਗੁਰੂ ਰਾਮਦਾਸ ਮਹਾਰਾਜ ਜੀ ਦਾ ਹੀ ਦਰ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਆਉਣੇ ਆ, ਉਹਨਾਂ ਨੂੰ ਨਤਮਸਤਕ ਹੋ ਕੇ ਆਪਾਂ ਨੇ ਆਉਣਾ ਹੈ, ਤਾਂ ਜ਼ਰੂਰ ਪਹੁੰਚਣਾ ਚਾਹੀਦਾ ਰਾਗੀ ਜਥਿਆਂ ਨੂੰ। ਅਸੀਂ ਵੈਸੇ ਤਾਂ ਪ੍ਰੋਗਰਾਮ ਇਹ 10 ਵਜੇ ਤੋਂ ਲੈ ਕੇ 1 ਵਜੇ ਤੱਕ ਆ, ਪਰ ਜੇ ਪੰਥ ਦੇ ਮਹਾਨ ਢਾਡੀ ਰਾਗੀ ਜਥੇ ਜਿੰਨੇ ਵੀ ਹੋ ਗਏ ਮਹਾਨ, ਸ੍ਰੀ ਦਰਬਾਰ ਸਾਹਿਬ ਦੇ hazoori ragi ਹੋ ਗਏ, ਢਾਡੀ ਜਥੇ ਹੋ ਗਏ, 2 ਦਿਨ ਵੀ ਚਲਾਉਣਾ ਪਿਆ ਅਸੀਂ ਚਲਾਵਾਂਗੇ ਜੀ, ਚਲਾਵਾਂਗੇ ਅਸੀਂ, ਕੋਈ ਗੱਲ ਨਹੀਂ।
ਬਿਲਕੁਲ ਚਲਾਵਾਂਗੇ।
2 ਦਿਨ ਲਗਾਤਾਰ ਚੱਲੂਗਾ, ਜੇ ਸਵੇਰ ਨੂੰ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਵੀ ਚਲਾਉਣਾ ਪਿਆ ਤਾਂ ਵੀ ਚਲਾਵਾਂਗੇ। ਪਰ ਪੰਥ ਦੀਆਂ ਸਿਰਮੌਰ ਹਸਤੀਆਂ ਜਿਹੜੀਆਂ ਜਿਨ੍ਹਾਂ ਨੂੰ ਖਿਤਾਬ ਦੇ ਚੁੱਕੇ ਆ, ਤਾਂ ਉਹਨਾਂ ਦੇ ਅੱਜ ਜ਼ਰੂਰ ਪਰਖ ਦੀ ਘੜੀ ਆ। ਇੱਕ ਬੇਨਤੀ ਆ ਵੀ ਆਪਾਂ ਜਿਹੜੀ ਗੱਲ ਕੀਤੀ ਆ, ਜੇ ਉੱਥੇ ਉਹ 2 ਰੁਪਏ ਲੈਂਦੇ ਸੀ ਹੀਰਾ ਸਿੰਘ ਜੀ, ਤਾਂ ਤੁਸੀਂ ਸਟੇਜ ਦੀ ਜਿਹੜੀ ਸਟੇਜ 'ਤੇ ਆਊਗੇ ਮਾਇਆ ਸੇਵਾ ਉਹ ਤੁਹਾਡੀ ਹੋਣੀ ਆ, ਉਹ ਕਮੇਟੀਆਂ ਵਾਂਗ ਤਾਂ ਆਪਾਂ ਤਾਂ ਰੱਖਣੀ ਨਹੀਂ ਕੋਈ ਇਸ ਤਰ੍ਹਾਂ ਦਾ।
ਇਹਨੂੰ ਫੇਰ ਉਹ ਕੌੜੀ ਗੱਲ ਨਾ ਮੰਨ ਲਵੇ ਕੋਈ, ਜਿਹੜਾ ਤਾਨਾ ਪਹਿਲਾਂ ਮਾਰਿਆ ਸੀ ਵੀ ਹੁਣ ਪਹਿਲਾਂ ਸੰਗਤ ਨੂੰ ਮਾਰਿਆ ਸੀ, ਹੁਣ ਢਾਡੀ ਸਿੰਘਾਂ ਨੂੰ ਮਾਰਤਾ, ਇਹ ਕੋਈ ਤਾਨਾ ਮਿਹਣਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਤਾਨਾ ਮਿਹਣਾ ਨਹੀਂ ਹੈਗਾ, ਇਹ ਸਿਰਫ ਇੱਕ ਗੱਲ ਆ ਵੀ ਤੁਸੀਂ ਇੰਨਾ ਕਰਦੇ ਹੋ ਤਾਂ ਕੌਮ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਹਾਡੇ ਦੇ ਵਿੱਚ ਵੀ ਹੈਗੀ। ਕਿਉਂਕਿ ਇੱਕ ਗੱਲ ਇਹ ਵੀ ਹੁਣ ਆਈ ਹੈ ਨਾ, ਜਿੱਥੇ ਹੁਣ ਇਹ ਗੱਲ ਕਹੀ ਜਾਂਦੀ ਹੈ ਵੀ ਯਾਰ ਸਾਡੇ ਜਿਹੜੇ ਗ੍ਰੰਥੀ ਸਿੰਘ ਹੈ, ragi singh ਹੈ, ਇਹਨਾਂ ਨੂੰ ਅਸੀਂ ਆਪ ਕਹਿੰਦੇ ਆ ਵੀ ਜਦੋਂ ਤਾਂ ਸਿੰਗਰਾਂ ਨੂੰ ਤੁਸੀਂ ਕਰਦੇ ਹੋ ਤਾਂ 5-5 ਲੱਖ ਰੁਪਏ ਦਿੰਦੇ ਹੋ, ਤੇ ਸਾਡੇ ਰਾਗੀ ਢਾਡੀਆਂ ਨੂੰ ਯਾਰ 10-10 ਹਜ਼ਾਰ ਦੇਣ ਨੂੰ ਵੀ ਉਹ ਇਹਨਾਂ ਨੂੰ ਵੀ ਮਾਇਆ ਦੇਣੀ ਚਾਹੀਦੀ ਆ। ਪਰ ਗੱਲ ਦੂਏ ਪਾਸੇ ਤੋਂ ਵੀ ਤਾਂ ਦੇਖਣੀ ਬਣਦੀ ਹੈ ਨਾ ਵੀ ਜੇ ਹਾਂ ਜਿੱਥੇ ਸਮਰਪਿਤ ਦੀ ਗੱਲ ਆ, ਜਿੱਥੇ ਸੇਵਾ ਦੀ ਗੱਲ ਆ, ਅਸੀਂ ਆ ਲਓ ਅਸੀਂ ਕਹਿ ਦਿੰਦੇ ਆ ਹੁਣ ਜਿਵੇਂ ਅਸੀਂ ਕਹਿ ਦਿੱਤਾ ਪਹਿਲਾਂ ਵੀ ਜੇ ਸਾਡੇ ਕੋਲ ਇੱਥੇ ਮਾਇਆ ਹੁੰਦੀ, ਜੇ ਸੰਗਤ ਦੀ ਪੈਸਾ ਇੱਥੇ ਦੇ ਹੋਕਾ ਦੇਣਾ ਹੋਵੇ, ਜਿੱਥੇ ਆਪਾਂ ਰਾਗੀ ਢਾਡੀਆਂ ਨੂੰ ਦੇ ਰਹੇ ਆ, ਤਾਂ ਸੰਗਤ ਨੂੰ ਵੀ ਤਾਂ ਰਣਜੀਤ ਸਿੰਘ ਜੀ ਮਾਰ ਸਕਦੇ ਹੋਕਾ।
ਸਮਰਪਿਤ ਕੌਣ ਆ?
ਮੈਂ ਵੀ ਕਹਿ ਸਕਦਾ ਵੀ ਭਾਈ ਰਾਗੀ ਢਾਡੀ ਜਥੇ ਬੁਲਾਉਣੇ ਆ, ਦਰਬਾਰ ਸਾਹਿਬ ਦੇ ਬੁਲਾਉਣੇ, ਲੱਖ ਲੱਖ ਰੁਪਏ ਭੇਟਾ ਦੇਣੀਆਂ ਉਹਨਾਂ ਨੂੰ, ਪੈਸੇ ਦਿਓ ਜੀ ਸਾਨੂੰ। ਸੰਗਤ ਨੂੰ ਵੀ ਕਹਿ ਸਕਦੇ ਆ, ਸੰਗਤ ਦੀ ਕਮੀ ਥੋੜ੍ਹੀ ਆ ਬਾਈ, ਕੋਈ ਕਰੋੜਾਂ ਰੁਪਏ ਇਕੱਠਾ ਕਰ ਦੇਣਗੇ ਕੱਲ੍ਹ ਨੂੰ। ਪਰ ਅਸੀਂ ਵੀ ਤਾਂ ਦੇਖੀਏ ਵੀ ਸਮਰਪਿਤ ਵੀ ਹੈਗੇ ਆ ਤੇ ਸਮਰਪਿਤ ਹੋਣਗੇ ਵੀ ਬਾਈ। ਤੇ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਜਿਹੜੇ ਫੋਨ ਨਹੀਂ ਕਰਨਗੇ ਉਹ ਸਮਰਪਿਤ ਨਹੀਂ ਹੋਣਗੇ, ਪਰ ਜਿੰਨੇ ਰੁਝੇਵੇਂ ਹੋ ਸਕਦੇ ਆ, ਕਿਉਂਕਿ 31 ਦਸੰਬਰ ਦਾ ਸਮਾਂ ਪਹਿਲਾਂ ਅਸੀਂ ਕਰਕੇ ਦੇਖੇ ਆ, ਸਾਨੂੰ ਰਾਗੀ ਜਥੇ ਨਹੀਂ ਹੋਏ, ਪਰ ਫਿਰ ਅਸੀਂ ਦੇਖਿਆ ਵੀ ਜਿਹੜੇ ਸਮਰਪਿਤ ਆ, ਕਿਉਂਕਿ ਉਹਨਾਂ ਨੂੰ ਵੀ ਜਿਨ੍ਹਾਂ ਨੂੰ ਅਸੀਂ ਬੁੱਕ ਕਰਨਾ ਸੀਗਾ ਉਹਨਾਂ ਨੂੰ ਵੀ ਇਹੀ ਕਹਿਣਾ ਸੀ ਵੀ ਭੇਟਾ ਸਾਡੇ ਕੋਲੇ ਅਗਲਾ ਕਰ ਹੀ ਲੈਂਦਾ ਵੀ ਸਾਡੇ ਕੋਲ ਕਮੀ ਆ ਜੀ, ਜਾਂ ਜਿੰਨਾ ਵੀ ਦੇ ਸਕਦੇ।
ਰੁਝੇਵੇਂ ਵੀ ਹੋ ਸਕਦੇ ਆ।
ਪਰ ਹੁਣ ਅਸੀਂ ਜਦ ਇਹ ਗੱਲ ਬਣੀ ਹੈ ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਜੇ ਸਮਾਂ ਹੀ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਜ਼ਰੂਰ ਪਹੁੰਚੋ ਯਾਰ।
ਪੰਥ ਦਾ ਚੜ੍ਹਦੀ ਕਲਾ ਵਾਲਾ ਏ ਸੱਦਾ ਹੈ। ਸੋ ਸੱਦਾ ਸਭ ਨੂੰ ਹੈ, ਸੱਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਮਨ ਦੇ ਵਿੱਚ ਚਾਅ ਹੈ ਕਿ ਆਪਣੇ ਮਨ ਦੇ ਵਿੱਚ ਚਾਅ ਲੈ ਕੇ ਕਿ 2 ਸਦੀਆਂ ਤੋਂ ਬਾਅਦ, 200 ਸਾਲ ਤੋਂ ਬਾਅਦ ਖਾਲਸੇ ਪੰਥ ਦੀ ਉਹ ਸਿੱਖ ਰਾਜ ਦੀ ਉਹ ਥਾਂ ਜਿਹੜੀ ਅੱਜ ਵਾਪਸ ਮਿਲੀ ਹੈ, ਉਸ ਦਾ ਸ਼ੁਕਰਾਨਾ ਸਮਾਗਮ ਕੀਤਾ ਜਾਣਾ। ਕੌਣ ਕੀ ਕਰ ਸਕਦਾ, ਕਿੰਨੇ ਉਤਸ਼ਾਹ ਦੇ ਨਾਲ ਕਰ ਸਕਦਾ, ਕੌਣ ਜੋੜਿਆਂ ਦੀ ਸੇਵਾ ਕਰ ਸਕਦਾ, ਕੌਣ ਲੰਗਰਾਂ ਦੀ ਸੇਵਾ ਕਰ ਸਕਦਾ, ਕੌਣ ਇੰਨੇ nishan sahib ਲਿਆ ਕੇ ਇਸ ਜਗ੍ਹਾ ਨੂੰ ਖਾਲਸਾਈ ਰੰਗ ਦੇ ਵਿੱਚ ਰੰਗ ਦੇਵੇ ਉਹ ਸੇਵਾ ਕਰ ਸਕਦਾ, ਕੌਣ ਨਿਹੰਗ ਸਿੰਘ ਇੱਥੇ ਲਿਆ ਕੇ ਉਹ ਮਾਹੌਲ ਬਣਾ ਸਕਦਾ ਜੋ ਉਸ ਸਮੇਂ ਇਸ ਚੌਂਕੀ ਦੇ ਉੱਤੇ ਸਿੱਖ ਫੌਜਾਂ ਦਾ ਰਿਹਾ ਹੋਵੇਗਾ। ਜੋ ਕੋਈ ਜਿਸ ਤਰ੍ਹਾਂ ਦੀ ਸੇਵਾ ਕਰ ਸਕਦਾ, ਹਰ ਇੱਕ ਨੂੰ ਖੁੱਲ੍ਹੇ ਦਿਲ ਦੇ ਨਾਲ ਸੱਦਾ ਕਿ ਆਪਣੇ ਖੁੱਲ੍ਹੇ ਦਿਲ ਦੇ ਨਾਲ, ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਇਸ ਥਾਂ ਦੇ ਉੱਤੇ ਆਓ ਤੇ ਇਹ ਜਗ੍ਹਾ ਜੋ 2 ਸਦੀਆਂ ਤੋਂ ਖਾਲਸਾ ਪੰਥ ਤੋਂ ਵਿਛੜੀ ਹੋਈ ਸੀ ਜਾਂ ਬੇਆਬਾਦ ਸੀ, ਜੋ ਅੱਜ ਖਾਲਸਾ ਪੰਥ ਦੇ ਕੋਲ ਆਈ ਹੈ, ਉਸ ਦੇ ਉੱਤੇ ਸ਼ੁਕਰਾਨਾ ਸਮਾਗਮ ਕੀਤਾ ਜਾਵੇ। ਹਰ ਕੋਈ ਇੱਥੇ ਗੱਜ ਵੱਜ ਕੇ ਪਹੁੰਚੇ। ਜਿਸ ਤਰ੍ਹਾਂ ਘਰਾਂ ਦੇ ਵਿੱਚ ਅਸੀਂ ਜਦੋਂ ਕੋਈ ਜਗ੍ਹਾ ਸਾਡੇ ਹਿੱਸੇ ਦੀ ਨਿਕਲਦੀ ਹੈ, ਅਸੀਂ ਚਾਅ ਦੇ ਨਾਲ ਸਭ ਨੂੰ ਜਾ ਕੇ ਦਿਖਾਉਂਦੇ ਹਾਂ, ਸੰਗਤ ਵੀ ਉਸ ਰੂਪ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਲੈ ਕੇ ਹੁੰਮ ਹੁਮਾ ਕੇ ਇਸ ਥਾਂ ਦੇ ਉੱਤੇ ਪਹੁੰਚੇ। ਗੁਰਪ੍ਰੀਤ ਸਿੰਘ ਦੇ ਨਾਲ satnam singh, Punjabi Lok Channel.